ਤੇ ਜੁਗਨੀ ਦਾ ਕੋਈ ਵੀ ਦੂਰ ਨੇੜੇ ਦਾ ਸੰਬੰਧ ਨਹੀਂ। ਵੱਡੇ ਵੱਡੇ ਗੀਤਕਾਰਾਂ ਨੇ ਜਦੋਂ ਰਿਕਾਰਡ ਕੀਤਾ ਤਾਂ ਮੈਨੂੰ ਕਿਹਾ, ਕਹਿੰਦੇ ਯਾਰ ਆਹ ਕੀ ਜੁਗਨੀ, ਜਗਰਾਤੇ ਦੇ ਵਿੱਚ ਮਾਤਾ ਦੀਆਂ ਭੇਟਾਂ ਦੇ ਵਿੱਚ ਜੁਗਨੀ ਦਾ ਕੀ ਮਤਲਬ ਹੈ? ਕਿਉਂਕਿ ਉਦੋਂ ਹਾਲੇ ਰਿਲੀਜ਼ ਨਹੀਂ ਹੋਈ ਸੀ, ਸਿਰਫ ਟਾਈਟਲ ਦਿੱਤਾ ਸੀ ਜੁਗਨੀ, ਆਉਣ ਵਾਲੀ ਭੇਟ ਜੁਗਨੀ। ਤਾਂ ਜੁਗਨੀ ਕੀ ਹੈ ਬਾਈ ਜੀ? ਤੁਹਾਨੂੰ ਇੱਕ ਇਤਿਹਾਸ ਦੀ ਸੱਚੀ ਗੱਲ ਦੱਸਣ ਲੱਗਿਆ ਕਿ ਜੁਗਨੀ ਕੀ ਹੈ। ਗੱਲ ਉਹਨਾਂ ਸਮਿਆਂ ਦੀ ਹੈ ਜਦੋਂ ਸਾਇੰਸ ਦਾ ਯੁੱਗ ਨਹੀਂ ਹੁੰਦਾ ਸੀ। ਬਿਲਕੁਲ ਸੱਚੀ ਗੱਲ ਹੈ, ਇਤਿਹਾਸ ਦੇ ਵਿੱਚੋਂ ਗੱਲ ਦੱਸਣ ਲੱਗਿਆ। ਮਾਤਾ ਜੀ, ਬੇਬੇ, ਮੈਂ ਕੋਈ ਕੋਲੋਂ ਨਹੀਂ ਦੱਸਣ ਲੱਗਿਆ, ਸੱਚੀਆਂ ਗੱਲਾਂ ਨੇ, ਤੁਹਾਨੂੰ ਵੀ ਪਤਾ ਹੋਊਗਾ। ਸਾਡੀਆਂ ਬੱਚੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ, ਸਾਡੇ ਵੀਰ ਜਿਹੜੇ ਪੜ੍ਹੇ ਲਿਖੇ, ਉਹਨਾਂ ਨੇ ਇਤਿਹਾਸ ਦੇ ਵਿੱਚ ਜ਼ਰੂਰ ਪੜ੍ਹਿਆ ਹੋਊਗਾ। ਜੁਗਨੀ ਕੀ ਹੈ ਕਿ ਬਾਈ ਜੀ ਅੱਜ ਕੱਲ ਮਾਡਰਨ ਜ਼ਮਾਨਾ ਹੈ, ਸਾਇੰਸ ਦਾ ਯੁੱਗ ਹੈ। ਹੱਸਣ ਵਾਲੀ ਗੱਲ ਨਹੀਂ, ਬਿਲਕੁਲ ਸੀਰੀਅਸ ਗੱਲ ਕਰਨ ਲੱਗਿਆ। ਜੇਕਰ ਸਾਡੀ ਕਿਸੇ ਧੀ, ਕਿਸੇ ਭੈਣ, ਸਾਡੀ ਭਾਬੀ ਜਾਂ ਸਾਡੇ ਪਰਿਵਾਰ ਦੀ ਕਿਸੇ ਔਰਤ ਦੀ ਕੁੱਖੋਂ ਜੇਕਰ ਅੱਜ ਦੇ ਟਾਈਮ ਦੇ ਵਿੱਚ ਕੋਈ ਬੱਚਾ ਹੋਣ ਵਾਲਾ ਹੋਵੇ ਨਾ, ਤਾਂ ਪਤਾ ਕਰ ਲਿਆ ਜਾਂਦਾ ਕਿ ਇਹਦੇ ਪੇਟ ਦੇ ਵਿੱਚ ਹੋਣ ਵਾਲਾ ਬੱਚਾ ਮੁੰਡਾ ਕਿ ਕੁੜੀ ਹੈ। ਜੇ ਪਤਾ ਲੱਗ ਜੇ ਵੀ ਇਹ ਮੁੰਡਾ ਹੈ, ਫਿਰ ਤਾਂ ਕਹਿੰਦੇ ਦਾਤੀ ਦੀ ਕਿਰਪਾ ਹੋ ਗਈ, ਲਓ ਜੀ ਵੱਡੀ ਪਾਰਟੀ ਕਰਾਂਗੇ। ਤੇ ਜੇ ਪਤਾ ਲੱਗ ਜੇ ਕੁੜੀ ਹੈ, ਤਾਂ ਬਾਈ ਜੀ ਉਹਨੂੰ ਜੰਮਣ ਤੋਂ ਪਹਿਲਾਂ ਕਈ ਵਾਰੀ ਮਰਵਾ ਵੀ ਦਿੱਤਾ ਜਾਂਦਾ। ਤੇ ਇਹਨੂੰ ਸਾਇੰਸ ਦੀ ਭਾਸ਼ਾ ਦੇ ਵਿੱਚ ਬੇਬੇ ਅਬੋਰਸ਼ਨ ਕਹਿੰਦੇ ਆ। ਬੱਚੇ ਅੱਜ ਵੀ ਮਰਵਾਏ ਜਾਂਦੇ ਆ ਤੇ ਬੱਚੇ ਪਹਿਲਾਂ ਦੇ ਸਮਿਆਂ ਦੇ ਵਿੱਚ ਵੀ ਮਰਵਾਏ ਜਾਂਦੇ ਸੀ ਜਦੋਂ ਸਾਇੰਸ ਦਾ ਯੁੱਗ ਨਹੀਂ ਸੀ। ਉਦੋਂ ਕੀ ਹੁੰਦਾ ਸੀ? ਉਦੋਂ ਬੱਚੇ ਨੂੰ ਜੰਮਦੇ ਨੂੰ ਹੀ ਮਾਰ ਆਉਂਦੇ ਸੀ, ਹੁਣ ਤਾਂ ਪੇਟ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਹੈ। ਸੱਚੀ ਗੱਲ ਦੱਸਣ ਲੱਗਿਆ, ਇਤਿਹਾਸਕ ਗੱਲ ਦੱਸਣ ਲੱਗਿਆ ਬਾਈ ਜੀ, ਸਾਡਾ ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਨਾਲ ਜ਼ਿਲ੍ਹਾ ਸੰਗਰੂਰ ਹੈ। ਤਾਂ ਸੰਗਰੂਰ ਜ਼ਿਲ੍ਹੇ ਦਾ ਇਤਿਹਾਸਕ ਪਿੰਡ ਹੋਇਆ ਬਡਰੁੱਖਾਂ। ਬਡਰੁੱਖਾਂ ਪਿੰਡ ਦੀ ਬਿਲਕੁਲ ਸੱਚੀ ਗੱਲ ਹੈ। ਉਸ ਪਿੰਡ ਦੇ ਵਿੱਚ ਇੱਕ ਬਹੁਤ ਹੀ ਰੱਜਿਆ ਪੁੱਜਿਆ ਰਾਜਿਆਂ ਮਹਾਰਾਜਿਆਂ ਦਾ ਪਰਿਵਾਰ ਸੀ। ਉਸ ਪਰਿਵਾਰ ਦੇ ਵਿੱਚ ਬੇਬੇ ਇੱਕ ਨੂੰਹ ਸੀ। ਉਸ ਨੂੰਹ ਦੀ ਕੁੱਖੋਂ ਕਈ ਬੱਚਿਆਂ ਨੇ ਜਨਮ ਲਿਆ, ਪਰ ਬਾਈ ਜੀ ਜਿੰਨੇ ਵੀ ਬੱਚੇ ਪੈਦਾ ਹੋਏ ਸਾਰੀਆਂ ਕੁੜੀਆਂ, ਸਾਰੀਆਂ ਕੰਜਕਾਂ ਪੈਦਾ ਹੋਈਆਂ। ਉਹਨਾਂ ਨੂੰ ਸਾਰੀਆਂ ਨੂੰ ਜੰਮਦੀਆਂ ਨੂੰ ਮਾਰਤਾ। ਹੋਇਆ ਕੀ ਕਿ ਉਸ ਪਰਿਵਾਰ ਦੇ ਵਿੱਚ ਇੱਕ ਬਹੁਤ ਹੀ ਵੱਡਾ ਸੂਰਵੀਰ ਯੋਧਾ ਹੋਇਆ। ਉਸਨੇ ਸੋਚਿਆ ਕਿ ਮੇਰੀ ਭਾਬੀ ਦੀ ਕੁੱਖੋਂ ਅੱਜ ਤੱਕ ਜਿੰਨੇ ਵੀ ਬੱਚੇ ਪੈਦਾ ਹੋਏ ਆ, ਮੇਰੀਆਂ ਭਤੀਜੀਆਂ ਪੈਦਾ ਹੋਈਆਂ, ਸਾਰੀਆਂ ਨੂੰ ਜੰਮਦੀਆਂ ਨੂੰ ਮਾਰਤਾ, ਪਰ ਐਤਕੀ ਮੇਰੀ ਭਾਬੀ ਦੀ ਕੁੱਖੋਂ ਫੇਰ ਬੱਚਾ ਹੋਣ ਵਾਲਾ ਹੈ। ਜੇਕਰ ਵਾਹਿਗੁਰੂ ਨੇ, ਅੱਲਾ ਨੇ, ਗੋਡ ਨੇ, ਮਾਤਾ ਨੇ, ਪਰਮਾਤਮਾ ਨੇ ਮੁੰਡਾ ਦੇਤਾ, ਮੇਰੇ ਭਤੀਜਾ ਦੇਤਾ ਤਾਂ ਵਧੀਆ ਗੱਲ ਹੈ, ਪਰ ਜੇਕਰ ਐਤਕੀ ਫੇਰ ਕੁੜੀ ਦੇਤੀ ਨਾ, ਜੇ ਫੇਰ ਕੰਜਕ ਜੰਮ ਪਈ ਸਾਡੇ ਘਰੇ, ਤਾਂ ਮੈਂ ਐਤਕੀ ਉਹਨੂੰ ਮਾਰਨ ਨਹੀਂ ਦੇਣਾ। ਉਹਨੂੰ ਮੈਂ ਵੱਡੀ ਕਰੂੰਗਾ, ਪੜ੍ਹਾਊਂਗਾ, ਲਿਖਾਊਂਗਾ, ਮੁਟਿਆਰ ਕਰੂੰਗਾ, ਤਾਂ ਵਿਆਹ ਕਰੂੰਗਾ। ਹੋਇਆ ਕੀ ਬਾਈ ਜੀ, ਬਿਲਕੁਲ ਸੱਚੀ ਗੱਲ ਦੱਸਦਾ, ਇਤਿਹਾਸ ਦੇ ਵਿੱਚ ਤੁਸੀਂ ਵੀ ਸੁਣੀ ਹੋਣੀ ਹੈ। ਉਹ ਬੰਦਾ ਆਪਦੇ ਕਿਸੇ ਕੰਮ ਦੇ ਕਾਰਨ ਦੂਰ ਪਿੰਡੋਂ ਬਡਰੁੱਖੋਂ ਦੂਰ ਸ਼ਹਿਰ ਦੇ ਵਿੱਚ ਕੰਮ ਚਲਾ ਗਿਆ। ਉਹਦੀ ਗੈਰ ਹਾਜ਼ਰੀ ਦੇ ਵਿੱਚ ਬੇਬੇ ਉਹਦੀ ਗੈਰ ਹਾਜ਼ਰੀ ਦੇ ਵਿੱਚ ਉਹਦੀ ਭਾਬੀ ਦੀ ਕੁੱਖੋਂ ਮਾਤਾ ਜੀ ਇੱਕ ਬੱਚੇ ਨੇ ਜਨਮ ਲਿਆ। ਬਾਈ ਜੀ ਐਤਕੀ ਫੇਰ ਕੀ ਪੈਦਾ ਹੋ ਗਿਆ? ਐਤਕੀ ਫੇਰ ਕੁੜੀ ਜੰਮ ਪਈ। ਉਹਦੇ ਪਰਿਵਾਰ ਨੇ ਉਸੇ ਤਰ੍ਹਾਂ ਹੀ ਕੀਤਾ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਵਾਲੀਆਂ ਕੁੜੀਆਂ ਮਾਰੀਆਂ ਸੀ। ਜੰਮਦੀ ਬੱਚੀ ਨੂੰ, ਮਾਤਾ ਦੇ ਨਿੱਕੇ ਜਿਹੇ ਰੂਪ ਨੂੰ, ਕੰਜਕ ਨੂੰ ਇੱਕ ਕੁੱਜਾ ਮੰਗਾਇਆ। ਸੱਚੀ ਗੱਲ ਦੱਸਦਾ ਮੈਂ, ਕੋਲੋਂ ਨਹੀਂ ਕੋਈ ਮਸਾਲਾ ਨਹੀਂ ਲਾ ਰਿਹਾ। ਇੱਕ ਕੁੱਜਾ ਮੰਗਾਇਆ ਬਾਈ ਜੀ, ਕੁੱਜੇ 'ਚ ਉਸ ਨਵੀਂ ਜੰਮੀ ਬੱਚੀ ਨੂੰ, ਜਿਹੜੀ ਹਾਲੇ ਥੋੜੇ ਜਿਹੇ ਸਾਹ ਲੈਤੇ ਹੀ ਸੀ, ਉਹਨੂੰ ਕੁੱਜੇ 'ਚ ਪਾਤਾ। ਕੁੱਜੇ 'ਚ ਪਾ ਕੇ ਬਿੱਲੂ ਜੀ, ਕੁੱਜੇ 'ਚ ਪਾ ਕੇ ਉੱਤੋਂ ਗੰਢ ਦੇਤੀ। ਗੰਢ ਦੇਤੀ ਤੇ ਬਾਈ ਜੀ ਦੂਰ ਟਿੱਬਿਆਂ 'ਚ ਦੱਬਿਆਂ ਦਾ, ਆਪਦੇ ਇੰਨੀਆਂ ਮਾਰ ਕੇ ਦੱਬਿਆਂ ਦੀ ਵੀ ਸਾਡੀ ਕੁੜੀ ਮਰ ਗਈ। ਜਦੋਂ ਉਹਦਾ ਚਾਚਾ ਜਾਂ ਉਹ ਤਾਇਆ ਘਰੇ ਵਾਪਸ ਆਇਆ ਬੇਬੇ, ਉਹਨੇ ਪਤਾ ਕੀਤਾ ਵੀ ਮੇਰੀ ਭਾਬੀ ਦੀ ਕੁੱਖੋਂ ਬੱਚਾ ਹੋਣ ਵਾਲਾ ਸੀ, ਤਾਂ ਐਤਕੀ ਫਿਰ ਸਾਡੇ ਘਰੇ ਕੁੜੀ ਜੰਮ ਪਈ। ਤੇ ਮੇਰੇ ਪਰਿਵਾਰ ਨੇ ਫੇਰ ਉਹੀ ਕੰਮ ਕੀਤਾ, ਉਹ ਕੁੜੀ ਨੂੰ ਜੰਮਦੀ ਨੂੰ ਫੇਰ ਮਾਰਤਾ। ਉਹਨੇ ਬਾਈ ਜੀ ਉਸ ਟਿੱਬੇ ਦੀ ਨਿਸ਼ਾਨਦੇਹੀ ਲੈ ਲਈ। ਉਹ ਬੰਦਾ ਉਸ ਟਿੱਬੇ ਤੇ ਚਲਾ ਗਿਆ, ਜਾ ਕੇ ਟਿੱਬਾ ਪੱਟ ਲਿਆ। ਟਿੱਬਾ ਜਦੋਂ ਪੱਟਿਆ, ਉਹਦੇ ਵਿੱਚੋਂ ਕੁੱਜਾ ਨਿਕਲਿਆ। ਜਦੋਂ ਉਹ ਕੁੱਜਾ ਨਿਕਲਿਆ ਜਿਹਦੇ ਵਿੱਚ ਉਸ ਪਰਿਵਾਰ ਨੇ ਉਹ ਨਿੱਕੀ ਜਿਹੀ ਕੰਜਕ ਨੂੰ ਆਪਦੇ ਲਈ ਮਾਰ ਕੇ ਦੱਬਤਾ ਸੀ, ਉਸ ਕੁੱਜੇ ਦੀ ਗੰਢ ਖੋਲੀ, ਉੱਤੋਂ ਕੱਪੜਾ ਹਟਾਇਆ ਤਾਂ ਉਹਨੇ ਦੇਖਿਆ ਕਿ ਜਿਹੜੀ ਉਹ ਕੁੜੀ ਨੂੰ ਮਾਰ ਕੇ ਦੱਬਤਾ ਸੀ ਨਾ ਉਸਦੇ ਪਰਿਵਾਰ ਨੇ, ਉਹਦੇ ਥੋੜੇ ਥੋੜੇ ਸਾਹ ਚੱਲਦੇ ਸੀ, ਉਹ ਹਾਲੇ ਜਿਉਂਦੀ ਸੀ। ਉਸਨੇ ਬਾਈ ਜੀ ਉਹ ਕੁੜੀ ਨੂੰ ਘਰੇ ਲੈ ਆਂਦਾ। ਬਿਲਕੁਲ ਸੱਚੀ ਗੱਲ ਦੱਸਦਾ, ਝੂਠੀ ਗੱਲ ਨਹੀਂ, ਸਾਡੇ ਬੱਚਿਆਂ ਨੇ, ਸਾਡੇ ਵੀਰਾਂ ਨੇ ਜ਼ਰੂਰ ਪੜਿਆ ਹੋਊਗਾ। ਉਹ ਕੁੜੀ ਨੂੰ ਘਰੇ ਲਿਆਂਦਾ ਜਿਹੜੀ ਮਾਰ ਕੇ ਦੱਬਤੀ ਸੀ। ਉਸ ਕੁੜੀ ਨੂੰ ਉਸਨੇ ਪੜ੍ਹਾਇਆ ਲਿਖਾਇਆ, ਉਹ ਮੁਟਿਆਰ ਹੋਈ, ਉਹਦਾ ਵਿਆਹ ਹੋਇਆ। ਵਿਆਹ ਹੋਣ ਤੋਂ ਮਗਰੋਂ ਉਸ ਕੁੜੀ ਦੀ ਕੁੱਖੋਂ ਬਾਈ ਜੀ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ। ਉਸ ਕੁੜੀ ਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ ਤੇ ਕੁੜੀ ਰਾਜ ਕੌਰ ਬਣੀ। ਸੋ ਬਹੁਤ ਬਹੁਤ ਸ਼ੁਕਰੀਆ, thank you so much. ਕਹਿਣ ਦਾ ਮਤਲਬ ਸਾਡਾ ਇਹੀ ਹੈ, ਮਈਆ ਦੀ ਜੁਗਣੀ ਸਾਡੀਆਂ ਧੀਆਂ ਨੂੰ, ਸਾਡਾ ਇਸ ਗੀਤ ਦਾ ਮਕਸਦ ਸੇਵ ਚਾਈਲਡ ਗਰਲ ਔਰ ਸੇਵ ਵਾਟਰ। ਸਾਡਾ ਇਹੀ ਇੱਕ ਮੈਸੇਜ ਹੈ ਕਿ ਕੁੜੀਆਂ ਨੂੰ ਜ਼ਰੂਰ ਜਨਮ ਦਿਓ, ਕਿਉਂਕਿ ਬੇਬੇ ਜੇਕਰ ਕੁੜੀਆਂ ਨਾ ਹੋਈਆਂ ਤਾਂ ਬਰਕਾ ਹੀ ਪਾੜਦੇ ਤੁਹਾਡੇ ਘਰੇ, ਕੁੱਲ ਨਹੀਂ ਅੱਗੇ ਵੱਧਦੀ। ਕੁੜੀਆਂ ਨੂੰ ਜ਼ਰੂਰ ਜਨਮ ਦਿਓ। ਪਰ ਇੱਥੇ ਇੰਨੀ ਵੀ ਗੱਲ ਕਰਨੀ ਜ਼ਰੂਰ ਚਾਹੂੰਗਾ, ਕਿਉਂਕਿ ਸਾਡੇ ਸੱਥ ਦੇ ਵਿੱਚ ਸਾਡੇ ਸੋਹਣੀਆਂ ਪੱਗਾਂ ਵਾਲੇ ਵੀਰ ਬੈਠੇ ਆ, ਦਸਤਾਰਾਂ ਵਾਲੇ ਵੀਰ ਬੈਠੇ ਆ, ਸੱਥ ਬੈਠੀ ਆ ਪੂਰੇ ਪਿੰਡ ਦੀ। ਕੁੜੀਆਂ ਨੂੰ ਐਵੇਂ ਨਹੀਂ ਮਾਰਿਆ ਜਾਂਦਾ, ਕੁੜੀਆਂ ਨੂੰ ਮਾਰਨ ਦਾ ਇੱਕ ਕਾਰਨ ਹੁੰਦਾ। ਕਾਰਨ ਕੀ ਹੁੰਦਾ? ਜਦੋਂ ਪਿੰਡ ਦੀ ਸੱਥ ਦੇ ਵਿੱਚ ਗੱਲਾਂ ਹੁੰਦੀਆਂ ਨਾ, ਜਦੋਂ ਪਿਓ ਨੂੰ ਭਰਾ ਨੂੰ ਨੀਵੀਂ ਪਾਉਣੀ ਪੈ ਜੇ ਵੀ ਫਲਾਣਿਆਂ ਦੀ ਕੁੜੀ ਨੇ ਬਾਈ ਐਸਐਸਪੀ ਦੇ ਕੇਸ ਕਰਕੇ ਮੁੰਡੇ ਨਾਲ ਭੱਜ ਗਈ, ਕੇਸ ਕਰਕੇ ਮਾਂ ਪਿਓ ਨੂੰ ਮਿਲੀ ਵੀ ਨਹੀਂ, ਤਾਂ ਉਦੋਂ ਕੁੜੀਆਂ ਨੂੰ ਮਾਰਿਆ ਜਾਂਦਾ। ਕੁੜੀਆਂ ਕੋਈ ਮੁੰਡਿਆਂ ਨਾਲੋਂ ਅੱਧੀ ਰਾਤ ਨੂੰ ਉੱਠ ਕੇ ਵੱਧ ਨਹੀਂ ਖਾਂਦੀਆਂ, ਓਨੀਆਂ ਖਾਂਦੀਆਂ। ਹਾਂ, ਇੱਥੇ ਇੱਕ ਗੱਲ ਇੰਨੀ ਵੀ ਕਰਨੀ ਮੈਂ ਜ਼ਰੂਰ ਚਾਹੂੰਗਾ ਕਿ ਸਾਡੀ ਕੁੜੀ ਥੋੜੀ ਜਿਹੀ ਕਾਲਜ ਦੇ ਵਿੱਚੋਂ ਆਉਂਦੀ ਹੋਈ ਲੇਟ ਹੋ ਜੇ ਨਾ, ਜੇ ਪੜ੍ਹਦੀ ਆ ਦੂਰ ਸੁਧਾਰ ਪੜ੍ਹਦੀ ਆ, ਹਲਵਾਰੇ ਰਾਏਕੋਟ ਜਾਂ ਮੁੱਲਾਪੁਰ ਕਿਤੇ ਵੀ ਪੜ੍ਹਦੀ ਹੈ, ਭਾਬੀ ਅੱਡ ਜਾ ਕੇ ਪੁੱਛਦੀ ਆ, ਮਾਂ ਅੱਡ ਪੁੱਛਦੀ ਆ, ਕੀ ਗੱਲ ਕੁੜੀਏ ਲੇਟ ਹੋ ਗਈ, ਬੱਸ ਕਿਵੇਂ ਲੇਟ ਹੋ ਗਈ ਤੇਰੀ? ਠੀਕ ਆ, ਸਾਡੀ ਇੱਜ਼ਤ ਆ, ਸਾਡਾ ਹੱਕ ਬਣਦਾ ਸਾਡਾ ਪੁੱਛਣ ਦਾ, ਸਾਡੀਆਂ ਧੀਆਂ ਨੇ ਕਿ ਭਾਈ ਤੂੰ ਕਿਉਂ ਲੇਟ ਹੋ ਗਈ। ਪਰ ਜੇ ਕੁੜੀਆਂ ਨੂੰ ਪੁੱਛਦੇ ਹੋ ਨਾ ਵੀ ਹਾਂ ਭਾਈ ਤੂੰ ਕਿਉਂ ਲੇਟ ਹੋ ਗਈ, ਤਾਂ ਮੁੰਡਿਆਂ ਨੂੰ ਵੀ ਜ਼ਰੂਰ ਪੁੱਛੋ ਕੀ ਗੱਲ ਬਈ, ਕਾਲਜ ਦਾ ਇੰਨੇ ਵਜੇ ਬੰਦ ਹੁੰਦਾ, ਤੂੰ ਕਿੱਥੇ ਖੜ ਗਿਆ ਸੀ? ਧੀਆਂ ਦਾ ਖਿਆਲ ਰੱਖਦੇ ਤਾਂ ਮੁੰਡਿਆਂ ਦਾ ਵੀ ਜ਼ਰੂਰ ਰੱਖੋ। ਤਾਂ ਇੱਥੇ ਨਹੀਂ ਗੱਲ ਕਹਿਣੀ, ਜ਼ਰੂਰ ਕਰੂੰਗਾ ਕਿ ਧੀਆਂ ਬਾਰੇ ਕਿ ਕੁਝ ਹੰਝੂ ਮਿੱਠੇ ਤੇ ਕੁਝ ਖਾਰੇ ਹੁੰਦੇ ਨੇ, ਕੁਝ ਹੰਝੂ ਮਿੱਠੇ ਤੇ ਕੁਝ ਖਾਰੇ ਹੁੰਦੇ ਨੇ, ਫੁੱਲ ਵੀ ਕਈ ਪੱਥਰੋਂ ਭਾਰੇ ਹੁੰਦੇ ਨੇ। ਕੁਝ ਹੰਝੂ ਮਿੱਠੇ ਤੇ ਕੁਝ ਖਾਰੇ ਹੁੰਦੇ ਨੇ, ਫੁੱਲ ਵੀ ਕਈ ਪੱਥਰੋਂ ਭਾਰੇ ਹੁੰਦੇ ਨੇ। ਉਹਨਾਂ ਪਾਣੀਆਂ ਵਿੱਚ ਹੁੰਦੇ ਨੇ ਮਾਵਾਂ ਦੇ ਦਿਲ, ਉਹਨਾਂ ਪਾਣੀਆਂ ਵਿੱਚ ਹੁੰਦੇ ਨੇ ਮਾਵਾਂ ਦੇ ਦਿਲ, ਜੋ ਸਿਰਾਂ ਦੇ ਉੱਤੋਂ ਵਾਰੇ ਹੁੰਦੇ ਨੇ। ਦੁੱਧੀ ਨਾਮੋਂ ਪੁੱਤੀ ਫਲੋਂ ਜੀ ਸਦਕੇ, ਦੁੱਧੀ ਨਾਮੋਂ ਪੁੱਤੀ ਫਲੋਂ ਜੀ ਸਦਕੇ, ਪਰ ਧੀਆਂ ਦੇ ਵੀ ਬੜੇ ਸਹਾਰੇ ਹੁੰਦੇ ਨੇ। ਸੋ ਇੱਕ ਵਾਰੀ ਕੰਜਕਾਂ ਲਈ ਤਾੜੀ ਜ਼ਰੂਰ ਵਜਾ ਦਿਓ। So thank you so much ਬਾਈ ਜੀ। ਇਹਨਾਂ ਦੀ ਵਜ੍ਹਾ ਦੇ ਕਾਰਨ ਪੰਜਾਬੀਆਂ ਨੂੰ ਪੂਰੇ ਵਰਲਡ ਦੇ ਵਿੱਚ ਮਾਰਸ਼ਲ ਕੌਮ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਸੋ ਕੁੜੀ ਜਿਸ ਨੂੰ ਮਾਰਤਾ ਸੀ, ਉਸ ਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਜੀ ਪੈਦਾ। ਸੋ ਸਾਡਾ ਆਪਣਾ ਰਿਕਾਰਡ ਭਜਨ ਜੁਗਣੀ ਤੁਹਾਡੀ ਸੇਵਾ ਦੇ ਵਿੱਚ, ਜੋਤੀ ਗਿੱਲ।
ਤਾੜੀ।